ਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ? ਹੋਰ ਬਈ ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ ਤੇ ਜਾਨਵਰ ਵਗੈਰਾ ਸਾਰੇ ਦੇ ਵਧੀਆ ਹੋਣ, ਵਾਹਿਗੁਰੂ ਕਿਰਪਾ ਕਰੇ। ਆ ਗਏ ਬਈ ਇੱਧਰ ਆਪਾਂ, ਸੱਤ ਕੁ ਵਜੇ ਨੇ, ਸਵਾ ਸੱਤ ਇੱਧਰਲੇ ਘਰੇ ਆ ਗਏ ਆਪਾਂ ਤੇ ਲਾਈਟਾਂ ਕਰੀਏ ਬੰਦ। ਪਹਿਲਾਂ ਤਾਂ ਲਾਈਟ ਚੱਲੀ ਜਾਂਦੀ ਆ। ਬੱਦਲਬਾਈ ਜੀ ਹੋ ਰਹੀ ਹੈ ਯਾਰ ਅੱਜ, ਪੱਖਾ ਛੱਡ ਦਈਏ। ਬੱਦਲਬਾਈ ਜੀ ਹੋ ਰਹੀ ਹੈ ਯਾਰ ਅੱਜ, ਪਤਾ ਨਹੀਂ ਕੀ ਚੱਕਰ ਹੈ। Kabootar ਬਾਈ ਮੈਂ ਅੱਜ ਆ ਕੇ ਪਹਿਲਾਂ Kabootar ਕੱਢਤੇ ਸੀ, ਲਾਲ ਸਿਰਾ ਜਿਹਾ ਕੱਢਤਾ ਤੇ ਆਪਣਾ ਡੱਬਾ ਬਚਾ ਤਾਹਾਂ ਬਿਠਾਤਾ। ਤੇ ਦੇਖ ਸਕਦੇ ਤੁਸੀਂ ਉਹ ਬੈਠੇ ਨੇ ਤਾਹਾਂ। ਤੇ ਹੁਣ ਇਹਨਾਂ ਨੂੰ ਉਡਾਵਾਂਗੇ ਵੀ ਆਪਾਂ ਦੋਨਾਂ ਨੂੰ। ਤੇ ਇਹਨਾਂ ਚਿੱਟੀਆਂ ਦਾ ਕੱਢਦਾ ਪਹਿਲਾਂ, ਇਹ ਡਾਵਾਂਗੇ ਪਹਿਲਾਂ ਚਿੱਟੀਆਂ ਦਾ ਕੱਢ ਦਈਏ, ਚਿੱਟੀਆਂ ਦਾ ਨਾਲ ਡਾਵਾਂ। ਇਹ ਵੀ ਬਾਹਲੀ ਤੜਫੜ ਜੀ ਕਰਨ ਲੱਗ ਗਿਆ ਚਿੱਟੀਆਂ ਦਾ ਹੁਣ, ਪਹਿਲਾਂ ਵਧੀਆ। ਲਓ ਬਾਈ, ਚਿਤਰੀ ਦਾ ਅੰਡਾ ਵੀ ਧਰ ਲਿਆ ਯਾਰ, ਚੱਲ ਦੂਜਾ ਵੀ ਧਰ ਲੈਣ ਦੇ ਇਹਨੂੰ ਅੰਡਾ ਕੋਈ ਨਾ। ਤੇ ਹੁਣ ਤਾਹਾਂ ਜਾ ਕੇ ਬਈ ਹੁਣ ਉਡਾ ਦਈਏ ਦੋਨਾਂ ਨੂੰ, ਤੇ ਗੇੜੇ ਗੂੜੇ ਦੇ ਕੇ ਬਹਿ ਜਾਣਗੇ। ਡੱਬਾ ਜਿਹਾ ਵੀ ਗੇੜੇ ਗੂੜੇ ਦੇ ਕੇ ਬਹਿ ਜੂਗਾ। ਚੱਲ ਨਾ ਇੰਨੇ ਚ ਆਇਆ ਹੁੰਦਾ Kabootar ਗਿੱਝ ਜਾਂਦਾ ਤੜਕੀ ਤੜਕੀ। ਹੁਣ ਫੇਰ ਕਿ ਡਾਇਆ ਫਿਰ ਉੱਡਣਾ ਨਹੀਂ ਨਾ ਇਹਦਾ, ਨਹੀਂ ਪਿੰਡ ਚ Kabootar ਉੱਡਣ ਲੱਗ ਜਾਂਦੇ ਨੇ, ਫਿਰ ਔਖਾ ਹੋ ਜਾਂਦਾ ਹੈ ਨਾ। ਤੇ ਹੁਣ ਹੀ ਉਡਾ ਦਈਏ ਬਾਈ। ਕਰੋ ਡੱਬੇ ਦੀ ਡਾਈ ਚੈੱਕ ਆ ਫਿਰ ਡੱਬਾ ਆ ਪੈਸਾ ਲੱਗ ਗਿਆ ਬਾਈ। ਹਾਂ, ਪੂੰਛ ਇਕੱਠੀ ਕਰਕੇ ਉੱਡਦਾ ਇਹ, ਪਤਾ ਨਹੀਂ ਕੀ ਚੱਕਰ ਹੈ। ਇੱਧਰ ਦੀ ਫੇਰ ਆਊਗਾ। ਹਾਂ, ਆਉਂਦਾ ਪੇਸਰ ਲੱਗ ਗਿਆ। ਡੱਬਾ ਡੱਬਾ ਕਹਿੰਦੇ, ਡੱਬਾ ਨਹੀਂ ਡਾਉਂਦਾ, ਡੱਬਾ ਨਹੀਂ ਡਾਉਂਦਾ। ਚੱਕੋ ਡੱਬਾ ਉਡਾਉਣ ਲੱਗ ਗਿਆ ਆਪਾਂ। ਕਰ ਲਓ ਸ਼ੌਂਕ ਡੱਬੇ ਦਾ। ਹਾਂ, ਪੂਰਾ ਚੱਕਰ ਤੋੜ ਬਣ ਆਉਂਦਾ ਹੈਗਾ। ਉੱਡ ਲੈਣ ਦੇ ਚੱਲ ਇਹਨੂੰ ਹੁਣ। ਤੇ ਹੁਣ ਇਹ ਪਾਉਣ ਦੇ ਇਹਨੂੰ ਗੇੜੇ ਥੋੜ੍ਹੇ ਜਿਹੇ, ਐਂ ਤਾਂ ਚੈੱਕ ਔਖਾ ਜੇ ਛੇਤੀ ਲਾ ਲਿਆ ਫਿਰ ਇਹ ਆਪਾਂ। ਕਰੋ ਸ਼ੌਂਕ। ਆਹ ਗਿਆ ਡੱਬਾ ਆਪਣਾ।
ਆਪਣਾ ਡੱਬਾ ਵੀ ਬਈ ਆ ਕੇ ਬਹਿ ਗਿਆ ਤੇ ਆਪਣਾ ਚਿੱਟੀਆਂ ਦਾ ਵੀ ਆ ਗਿਆ। ਕਰੋ ਜੀ ਇੱਕ ਥੱਲੇ ਡੱਬਾ ਵੀ ਆਪਣਾ ਆ ਕੇ ਬਹਿ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਪਾ ਦਈਏ ਬਈ ਦਾਣੇ। ਦਾਣੇ ਪਾਵਾਂਗੇ ਅੰਦਰ। ਤੇ ਹੁਣ ਫਿਰ ਬਾਹਰੇ ਤਾਂ ਬੱਚੇ ਬੱਚੇ ਨਹੀਂ ਨਾ ਰੱਜਦੇ। ਹੁਣ ਬੱਚੇ ਦਾਣੇ ਖਾਣ ਲੱਗ ਗਏ ਆਪਣੇ ਵਧੀਆ ਸਾਰੇ, ਤਿੰਨੇ ਚਾਰੇ ਆਉਂਦੇ ਨੇ ਬਾਹਰੇ ਖਾ ਦਾਣੇ ਖਾਣ ਆਉਂਦੇ ਨੇ ਉਰਾਂ ਤੇ ਖਾਂਦੇ ਨੇ ਦਾਣੇ ਵਧੀਆ। ਤਾਂ ਕਰਕੇ ਹੁਣ ਆਪਾਂ ਇਹਨਾਂ ਨੂੰ ਅੰਦਰ ਹੀ ਪਾਉਣੇ ਆ। ਇੰਨੇ ਚ ਦਾਣੇ ਵਧੀਆ ਬੱਚੇ ਖਾਣ ਲੱਗ ਜਾਂਦੇ ਨੇ, ਹੋਰ ਤਾਂ ਕੀ ਆ। ਚੱਕੋ ਬਈ, ਹੁਣ ਆ ਜਾਣਗੇ ਬੱਚੇ ਸਾਰੇ। ਕਾਲ ਅੱਖੀ ਜੀ ਇਕੱਲੀ ਉਹ ਬਾਹਰੇ ਫਿਰਦੀ ਰਹਿੰਦੀ ਆ। ਸਾਰੇ ਲੱਗ ਗਏ ਖਾਣ। ਚੱਲ ਤੂੰ ਵੀ ਖਾ ਲਾ ਬਈ। ਇਹ ਟੀਰ ਜਿਹਾ ਕੱਢਣ ਲੱਗ ਗਈ ਯਾਰ। ਕਾਲ ਅੱਖੀ ਆਪਣੀ ਚਿੱਟਾ ਪਤਾ ਨਹੀਂ ਕਿਹੜਾ ਟੀਰ ਕੱਢਣ ਲੱਗ ਗਈ। ਬਸ ਅੱਜ ਇਹਨਾਂ ਦਾ ਭਾਂਡਾ ਵੀ ਧੋ ਕੇ ਭਰ ਦਾਂਗੇ। ਖਾਂਦੇ ਨੇ ਦਾਣੇ ਤੇ ਉਹਨਾਂ ਨੂੰ ਬਸ ਆਪਾਂ ਲੇਟ ਪਾਵਾਂਗੇ, ਤਾਂ ਹੀ ਉਹਨਾਂ ਨੂੰ ਮੈਂ ਤਾਂ ਬਿਠਾ ਰੱਖਿਆ, ਬੈਠੇ ਰਹਿਣਗੇ ਦੋਨੇ ਤਾਂ ਦੋਨੇ ਤਿੰਨੇ। ਬੱਚੇ ਤਾਂ ਸਾਰੇ ਆ ਜਾਂਦੇ ਨੇ ਖਾਣ ਦਾਣੇ। ਹਾਲੇ ਥੋੜ੍ਹਾ ਜਿਹਾ ਕੰਨੀਆਂ ਕੁੰਨੀਆਂ ਛੋਟੀਆਂ ਨੇ, ਤਾਂ ਕਰਕੇ ਨਹੀਂ ਆਪਾਂ ਕਰ ਰਹੇ, ਨਹੀਂ ਕਰ ਤਾਂ ਦਿੰਦੇ ਆਪਾਂ। ਕਹਿੰਦੇ ਤਾਂ ਕੀ ਨੇ, ਬਸ ਉੱਥੇ ਬੈਠੇ ਨੇ, ਉਹਦਾ ਖਾਈ ਜਾਂਦੇ ਦਾਣੇ ਦੂਣੇ। ਜਿੰਨੇ ਕੁ ਦਾਣੇ ਦੀ ਲੋੜ ਆ ਉਨੇ ਕੁ ਖਾ ਲੈਂਦੇ ਨੇ ਬਈ। ਹੈਂ, ਤੇ ਇੱਧਰ ਆਪਣੀ ਮੋਜੀ ਨੇ ਤਾਂ ਅੰਡੇ ਧਰੀ ਰੱਖੇ ਨੇ ਦੋ, ਤੇ ਆ ਚਿਤਲੀ ਨੇ ਵੀ ਧਰ ਲਿਆ ਅੰਡੇ। ਚਿਤਲੀ ਦੇ ਅੰਡੇ ਤਾਂ ਧਰਾਉਂਦੇ ਨਹੀਂ ਹੁਣ, ਚਿਤਲੀ ਦਾ ਕੱਲੀ ਕਰ ਦਾਂਗੇ ਇੱਧਰ ਕਬੂਤਰੀ। ਸੋ ਇੱਕੋ ਚਿਤਰਾ ਜਿਹਾ ਦੇਣਾ, ਦੋ ਚਾਰ ਦਿਨਾਂ ਤੱਕ ਉਹ ਵੀ ਦੇ ਦਾਂਗੇ ਆਪਾਂ। ਤੇ ਬਸ ਠੀਕ ਆ ਬਈ, ਕਿਆਰੀ ਵੀ ਆਪਣੀ ਓਕੇ ਹੋ ਰਹੀ ਆ, Kabootar ਆਪਣੇ ਓਕੇ ਨੇ ਜਮਾਂ। ਧਨੀਆ ਵੀ ਆਪਣਾ ਨਿਕਲ ਰਿਹਾ, ਚੈੱਕ ਕਰੋ ਤੁਸੀਂ ਬਰੀਕ ਬਰੀਕ। ਤੇ ਬਸ ਜਮਾਂ ਓਕੇ ਆ ਕੰਮ। Kabootar ਬਾਹਰੇ ਬੂਰੇ ਆ ਰਹੇ ਨੇ, ਵਧੀਆ ਸਿਸਟਮ ਹੈ ਸਾਰਾ ਜਾਨਵਰਾਂ ਦਾ ਆਪਣੇ ਦਾ। ਤੇ ਛੋਟੇ ਬੱਚੇ ਵੀ ਛਤਰੀ ਤੇ ਬਿਠਾਵਾਂਗੇ, ਕਰਾਂਗੇ ਇਹਨਾਂ ਦਾ ਵੀ ਸ਼ੌਂਕ ਕਰਾਵਾਂਗੇ ਤੁਹਾਨੂੰ ਬਿਠਾ ਕੇ ਛਤਰੀ ਤੇ। ਤੇ ਇੰਨੇ ਆਪਾਂ ਇੱਥੇ ਹੀ ਬਹਿ ਜਾਈਏ ਯਾਰ ਤਾਂ ਬਾਹਲਾ ਵਧੀਆ। ਆਏ ਹਾਏ ਹਾਏ। ਤੇ ਅੱਜ ਵੀ ਮੈਂ ਵਿਹਲਾ ਨਹੀਂ, ਨਹੀਂ ਮੈਂ ਅੱਜ ਚੱਲ ਅੱਜ ਟਾਈਮ ਲੱਗ ਜੂਗਾ ਮੈਨੂੰ। ਹੂੰ ਅੱਜ ਟਾਈਮ ਲੱਗ ਜੂ ਮੈਨੂੰ, ਨਹੀਂ ਮੈਂ ਅੱਜ ਕਰਾ ਆਉਂਦਾ ਕੰਮ ਉਹ।
ਤੇ ਬਸ ਉਹੀ ਠੀਕ ਆ ਬਈ ਸਿਸਟਮ ਆ ਸਿਸਟਮ ਆ ਆਪਣੇ ਕਬੂਤਰਾਂ ਦਾ ਤਾਂ ਓਕੇ ਦੀ ਰਿਪੋਰਟ ਆ ਜਮਾਂ ਇਹਨਾਂ ਦੀ ਹੁਣ। ਤੇ ਬਸ ਦਾਣੇ ਦੂਣੇ ਪਾ ਤੇ ਇਹਨਾਂ ਨੂੰ, ਤੇ ਡੱਬਾ ਬੱਚਾ ਉਡਾ ਕੇ ਬਿਠਾ ਲਿਆ। ਸਾਰੇ ਕਹਿੰਦੇ ਬਈ ਡੱਬਾ ਉਡਾਇਆ ਕਰੋ ਡੱਬਾ। ਬਈ ਆਪਾਂ ਹੁਣ ਦਾ ਯਾਰ ਝਾੜੇ ਪਏ ਇੱਕ ਹੈ ਲਿੱਸਾ ਜਿਹਾ, ਤਾਂ ਕਰਕੇ ਆਪਾਂ ਘੱਟ ਹੀ ਇਹਨੂੰ ਉਡਾਉਂਦੇ ਹਾਂ। ਮੈਂ ਝਾੜ ਝੂੜ ਚ ਗਾਹਾਂ ਸੈੱਟ ਹੋ ਜੂਗਾ ਇਹਨੇ ਹੁਣ ਲੱਗ ਲੱਗ ਜਾਊ ਕੱਲਾ Kabootar ਵੀ ਇਹਨੇ ਛਤਰੀ ਤੇ ਲੱਗ ਗਿਆ, ਬਸ ਗਿੱਜ ਗਿਆ ਕੱਪੜੇ ਤੇ, ਇੰਨੇ ਹੀ ਬਹੁਤ ਆ ਨਾ। ਵੀ ਛੱਡ ਤਾਂ ਇਹਨੂੰ ਗਾਹਾਂ ਗਰਮੀਆਂ ਗੁਰਮੀਆਂ ਛੱਡਿਆ ਕਰਾਂਗੇ ਯਾਰ। ਹੁਣ ਤਾਂ ਇਹ ਇਹ ਨਹੀਂ ਉੱਡਣ ਵਾਲਾ, ਭਰਿਆ ਨਹੀਂ ਹਲੇ ਸਮਾਰ ਕੇ ਇੰਨਾ, ਤਾਂ ਹੀ ਮੈਂ ਛੋਲੇ ਪਾਉਣ ਲੱਗ ਗਿਆ ਇਹਨੂੰ, ਮੈਂ ਭਰ ਜੂਗਾ ਪਰ ਭਰਿਆ ਨਹੀਂ ਸਮਾਰ ਕੇ। ਤੇ ਚੱਲ ਬੱਚੇ ਬੁੱਚੇ ਬਿਠਾਉਣੇ ਆ ਬਈ ਛਤਰੀ ਤੇ, ਫੇਰ ਕਰਦੇ ਆ ਵੀਡੀਓ ਕੰਟੀਨਿਊ। ਇਹਨਾਂ ਨੂੰ ਦਾਣੇ ਪਾ ਕੇ, ਇਹਨਾਂ ਦਾ ਪਾਣੀ ਵਾਲਾ ਭਾਂਡਾ ਧੋ ਧਾ ਕੇ ਸਾਰਾ ਕੁਛ ਓਕੇ ਕਰਕੇ ਇਹਦਾ ਵਾੜ ਤੇ ਬਈ ਅੰਦਰ, ਤੇ ਬੱਚੇ ਚਾਰੇ ਬਿਠਾ ਤੇ ਛਤਰੀ ਤੇ। ਆ ਬੈਠੇ ਨੇ ਤਿੰਨ, ਇੱਕ ਪਰਾਂ ਬੈਠਾ, ਤਿੰਨ ਇੱਧਰ ਬੈਠੇ ਨੇ, ਇਹ ਬਿਠਾ ਤੇ ਛਤਰੀ ਤੇ। ਤੇ ਡੱਬਾ ਆਪਣਾ ਤਾਂ ਬੈਠਾ ਚਿੱਟੀਆਂ ਥੱਲੇ ਆ ਗਿਆ ਸੀ ਨਾ, ਤੁਹਾਨੂੰ ਪਤਾ ਹੀ ਹੈ। ਤੇ ਅੱਜ ਤੀਹ ਤਰੀਕ ਹੋ ਗਈ ਬਈ, ਪੰਜ ਤਰੀਕ ਤੱਕ ਕਿਹਾ ਸੀ ਮੈਂ ਵਹਾਂ ਬੱਚੇ ਅੱਡ ਕਰ ਲਾਂਗੇ ਆਪਾਂ, ਤੇ ਬਸ ਹੋ ਜਾਣਗੇ ਪੰਜ ਦਿਨਾਂ ਨੂੰ ਤਾਂ ਬੱਚੇ ਅੱਡ ਆਪਣੇ, ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਹੁਣ ਵੱਡੇ ਵਧੀਆ ਹੋ ਗਏ, ਦਾਣੇ ਦੂਣੇ ਲੱਗ ਗਏ ਖਾਣ ਯਾਰ। ਦਾਣਿਆਂ ਦੂਣਿਆਂ ਦੀ ਚੱਕਰ ਆ ਅਸਲ ਤਾਂ, ਵੀ ਦਾਣੇ ਖਾਣ ਲੱਗ ਗਏ ਫਿਰ ਤਾਂ ਕੋਈ ਚੱਕਰ ਹੀ ਨਹੀਂ ਹੈਗਾ। ਇਹ ਚਾਰੇ ਤਾਂ ਅੱਡ ਹੋ ਜਾਣੇ, ਇੱਕੋ ਪੰਜਵਾਂ ਜਿਹੜਾ ਡੱਬਾ ਚਿਤਲਾ ਜਿਹਾ ਉਹ ਲੇਟ ਹੋਊਗਾ, ਕਿਉਂ ਛੋਟਾ ਇਹਨਾਂ ਤੋਂ ਬਈ, ਉਹ ਇਹਨਾਂ ਤੋਂ ਹੈਗਾ ਘੱਟੋ ਘੱਟ ਦਸ ਦਿਨਾਂ ਦਾ ਫਰਕ ਉਹਦਾ, ਤੇ ਉਹ ਬਾਅਦ 'ਚ ਕਰਾਂਗੇ ਆਪਾਂ ਅੱਡ। ਤੇ ਇਹਨੇ ਇਹਨਾਂ ਨੂੰ ਬੈਠਣ ਦੋ ਛਤਰੀ ਤੇ, ਉਸ ਤੋਂ ਬਾਅਦ ਆਪਾਂ ਕਰਦੇ ਹਾਂ ਇਹਨਾਂ ਦਾ ਬੈਠਣ ਨੂੰ ਦਸ ਪੰਦਰਾਂ ਮਿੰਟ ਇਹਨਾਂ ਦੀ ਛਤਰੀ ਤੇ, ਫਿਰ ਆਪਾਂ ਇਹਨਾਂ ਨੂੰ ਅੰਦਰ ਵਾੜ ਦਾਂਗੇ ਛਤਰੀ ਤੋਂ, ਉਹਨੂੰ ਉਹਨੂੰ ਵੀ ਲਾ ਲਾਂਗੇ ਉੱਧਰੋਂ ਆਪਣੇ Kabootar ਨੂੰ। ਤੇ ਆਦੇ ਹੁਣ ਆਏ ਨੇ ਬਈ Kabootar, ਉੜੇ ਫਿਰਦੇ ਨੇ, ਚੈੱਕ ਕਰੋ ਕਿਹੜਾ ਪਾ ਕੇ ਲੰਘੇ ਨੇ ਪਰਾਂ ਦੀ। ਉਹਦੇ ਤਾਰਾਂ ਤੂਰਾਂ ਵਾਲੀਆਂ ਆ ਗਿਆ ਨਿੰਮ ਨੂੰ ਵਾਲਾ ਕਿੱਕਰਾਂ ਕੁੱਕਰਾਂ ਜਿਹੀਆਂ, ਤਾਂ ਕਰਕੇ ਇੱਕ ਤਾਂ ਆਹ ਸੁਕਰਾ ਜਿਹਾ ਲਾ ਕਿੱਕਰ ਵੱਢੀ ਗਈ, ਆਹ ਵੱਢੀ ਗਈ ਇੱਥੋਂ ਕਿੱਕਰਾਂ। ਤੁਸੀਂ ਜਾਣਦੇ ਹੋ, ਪਹਿਲਾਂ ਦੇਖਿਆ ਜਿਹਨੇ ਬਲੌਕ ਆਪਣਾ, ਇਹ ਦੋ ਕਿੱਕਰਾਂ ਨੇ ਬਹੁਤ ਆਪਣਾ ਫਾਇਦਾ ਕਰਿਆ ਬਈ। ਤੇ ਚੱਲ ਹੁਣ ਜੇ ਆਹ ਨਿੰਮ ਨੂੰਮ ਜਿਹਾ, ਇਹ ਤਾਂ ਮੁਸ਼ਕਲ ਆ ਯਾਰ। ਆਹ ਕਿੱਕਰ ਜੀ ਦਾ, ਇਹਦਾ ਇਹੋ ਜਿਹੀ ਕਿੱਕਰ ਜੀ ਦਾ ਮੈਨੂੰ ਬੜਾ ਸੁੱਖ ਹੋ ਜੂ ਵੀ ਇੱਧਰੋਂ ਸਾਰਾ ਦਿਖਣ ਲੱਗ ਜੇ ਆਹ ਚੀਜ਼ ਸਾਰੀ ਇੱਧਰੋਂ, ਜੇ ਕਿੱਕਰ ਡਿੱਗ ਵੱਢੀ ਵੁੱਢੀ ਜਾਵੇ। ਇਹਦਾ ਡਾਹਣੀ ਬਾਹਲੀ ਵੱਡੀ ਦੀ ਗੱਲ ਕਰ ਟੁੱਟ ਗਈ ਤਾਂ ਤੋਂ ਡਾਹਣਾ, ਤਾਂ ਕਰਕੇ ਫਾਇਦਾ ਹੋ ਗਿਆ ਆਪਣਾ। ਇਹ ਵੱਢੀ ਜਾਵੇ ਯਾਰ, ਆਪਾਂ ਨੂੰ ਸਾਰਾ ਧੁਰ ਤੱਕ ਉੱਧਰ ਦਿਖਣ ਲੱਗ ਜੂ ਟੋਭੇ ਕਣੀ ਵੀ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ। ਤੇ ਬਸ ਹੁਣ ਚੱਲਦੇ ਹਾਂ ਘਰੇ, ਇਹ ਐਂ ਤੰਗ ਕਰਨਗੇ ਬੱਚੇ ਜੀ। ਚੱਲ ਇਹਨਾਂ ਨੂੰ ਦਾਣੇ ਦਿੱਤੇ ਆਪਾਂ ਰੱਖ, ਤੇ ਹੁਣ ਪਾਣੀ ਵੀ ਰੱਖ ਦਈਏ ਇਹਨਾਂ ਦਾ ਆਪਾਂ। ਤੇ ਦਾਣੇ ਦੂਣੇ ਤਾਂ ਸ਼ਾਇਦ ਹੀ ਖਾਣ, ਕਿਉਂ ਰੱਜੇ ਹੋਏ ਨੇ।
ਆ ਲਓ ਬਈ, ਛਕੋ ਪਾਣੀ ਸ਼ੋਬਰੋ। ਆਉਣਗੇ ਤਾਂ ਹੈਗੇ, ਜੇ ਇੱਕ ਆ ਗਿਆ ਫਿਰ ਤਾਂ ਆ ਹੀ ਜਾਣਗੇ ਲਗਭਗ। ਡੱਬਾ ਜਿਹਾ ਯਾਰ ਭੁੱਖਾ ਤਾਂ ਹੈਗਾ, ਆਉਂਦਾ ਕਿਉਂ ਨਹੀਂ ਦਾਣਿਆਂ ਨੂੰ? ਪਾਣੀ ਪੂਣੀ ਰੱਖਤਾ ਇਹਨਾਂ ਦਾ ਬਈ ਆਪਾਂ ਹੁਣ। ਤੇ ਹੁਣ ਬਸ ਇਹਨਾਂ ਨੂੰ ਦਾਣੇ ਦੂਣੇ ਖਾ ਲੈਣ ਦੇ ਥੋੜ੍ਹੇ ਜਿਹੇ, ਕੇਰਾਂ ਥੱਲੇ ਆ ਕੇ ਫਿਰ ਤਾਂ ਆ ਜਾਣੇ, ਡਰੇ ਜਿਹੇ ਲੱਗਦੇ ਨੇ ਹਨਾ। ਤੇ ਇਹਨਾਂ ਨੂੰ ਵੀ ਦਾਣੇ ਦੂਣੇ ਰੱਖੇ ਪਏ ਨੇ, ਖਾਧੇ ਨਹੀਂ ਪਰ ਬਚਿਆ ਨੇ ਦਾਣੇ ਚੰਗੀ ਤਰੀਕੇ ਨਾਲ, ਪਤਾ ਨਹੀਂ ਚੋਕ ਚਾਕ ਮੰਗਦੇ ਨੇ ਤਾਂ ਕਰਕੇ ਆ। ਮੌਸਮ ਵੀ ਬੱਦਲਵਾਈ ਜਿਹੀ ਹੋ ਰਹੀ ਆ ਯਾਰ। ਤੇ ਚੱਲ ਦੇਖਦੇ ਹਾਂ ਕੀ ਬਣਦਾ। ਤੇ ਉਹ ਨਹੀਂ ਖਾਂਦੇ ਬਈ ਦਾਣੇ, ਫਿਰ ਹੁਣ ਹੱਲ ਤਾਂ ਹੈ ਨਹੀਂ ਕੋਈ, ਸ਼ਾਮ ਨੂੰ ਹੀ ਪਾ ਦਾਂਗੇ ਬਸ ਫਿਰ ਰਜਾ ਕੇ। ਤੇ ਪਾਣੀ ਪੂਣੀ ਨਾ ਧਰਿਆ ਪਿਆ, ਹੁਣ ਆਪਾਂ ਚੱਲੀਏ ਘਰ ਨੂੰ, ਤਾਂ ਸ਼ਾਮ ਨੂੰ ਹੀ ਆ ਕੇ ਬਣਾਉਣੇ ਆ ਵੀਡੀਓ। ਤੇ ਇਹਨੇ ਥੋੜ੍ਹਾ ਜਿਹਾ ਵੱਡਿਆਂ ਨੂੰ ਰੱਖ ਦਿੰਦੇ ਆ ਦਾਣੇ, ਜੇ ਖਾਣੇ ਹੋਣਗੇ ਵੱਡਿਆਂ ਨੇ। ਬਈ ਬੱਚਿਆਂ ਬੁੱਚਿਆਂ ਕਰਕੇ ਚੋਗ ਉਹਨਾਂ ਨੂੰ ਦੇਣੀ ਪੈਂਦੀ ਆ ਹਨਾ, ਤਾਂ ਕਰਕੇ ਫਰਕ ਆ। ਤੇ ਆਹ ਉਰੋਂ ਤਾਂ ਛੱਡ ਗਏ ਦਾਣੇ ਜੀ। ਤੇ ਇਹਨਾਂ ਦਾ ਖੁੱਡਾ ਕਰ ਦਈਏ ਬਈ ਬੰਦ ਫਿਰ ਆਪਾਂ, ਜਦੋਂ ਖਾਂਦੇ ਨਹੀਂ ਹੈਗੇ ਫਿਰ ਫਾਇਦਾ ਵੀ ਕੀ ਆ। ਤੇ ਕਰਤਾ ਬੰਦ, ਤੇ ਉਹਨਾਂ ਨੂੰ ਦੇਖਦੇ ਆ, ਮਿਲਦੇ ਹੁਣ ਸ਼ਾਮ ਨੂੰ ਬਈ। ਹਾਂਜੀ ਬਈ, ਆ ਗਏ ਆਪਾਂ ਇੱਧਰਲੇ ਘਰੇ ਹੱਥ ਨੇ। ਤੇ ਆ ਕੇ ਨਾ ਆਪਾਂ ਟੂਟੀ ਛੱਡਤੀ ਸੀ ਬਈ, ਆਹ ਕਿਆਰੀ ਆਪਣੀ ਸੁੱਕੀ ਪਈ ਆ, ਇਹ ਰਮਾਉਣੀ ਆ ਹੁਣ। ਤੇ ਇਹਦੇ ਵਿੱਚੋਂ ਪਾਣੀ ਛੱਡਤਾ ਆਪਾਂ, ਤੇ ਨੱਕਾ ਆਪਾਂ ਖੋਲ੍ਹਤਾ ਸੀ। ਤੇ ਇਹਦਾ ਥਕਾਵਟ ਜਿਹੀ ਹੋ ਰਹੀ ਆ, ਪਤਾ ਨਹੀਂ ਕਾਹਦੀ ਯਾਰ, ਸਰੀਰ ਨੂੰ ਚੱਕਰ ਪਤਾ ਨਹੀਂ ਕੀ ਆ ਰਿਹਾ। ਓਏ ਤੇ Kabootar ਕੱਢੀਏ ਬਾਹਰ, ਦਾਣੇ ਦੂਣੇ ਪਾਈਏ। ਬਸ ਡਾਉਣਾ ਡੂਣਾ ਦਾ ਕੋਈ ਨਹੀਂ Kabootar ਭੱਜ। ਲਾਈਟ ਨਹੀਂ ਹੈਗੀ ਬਈ, ਲਾਈਟ ਗਈ ਹੋਈ ਆ, ਹਨੇਰਾ ਤਾਂ ਗਾ। ਪਹਿਲਾਂ ਇਹਨਾਂ ਨੂੰ ਬਾਹਰੇ ਫਿਰ ਲੈਣ ਦੇ। ਤੇ ਉੱਧਰ ਲੈਣੇ ਅੱਜ ਤੜਕੇ ਦਾਣੇ ਖਾਧੇ ਨਹੀਂ ਸੀ, ਹੁਣ ਪਾਵਾਂਗੇ। ਖੁਰਾਕ ਵੀ ਲਿਆਉਣੀ ਆ ਬਈ ਇਹਨਾਂ ਨੂੰ ਮੂੰਗੀ ਮੰਗੀ ਥੋੜ੍ਹਾ ਜਿਹਾ, ਹੁਣ ਲਿਆਵਾਂਗੇ ਯਾਰ ਸਾਰਾ ਕੁਛ। ਆਂਡਾ ਇੱਧਰ ਕਿਵੇਂ ਧਰ ਰੱਖੇ ਨੇ? ਤੇ ਲਓ ਭਾਈ, ਇਹਨਾਂ ਨੂੰ ਦਾਣੇ ਆਪਾਂ ਫੇਰ ਪਾਵਾਂਗੇ, ਪਹਿਲਾਂ ਇਹਨਾਂ ਨੂੰ ਇੱਟ ਪਾ ਦਈਏ ਯਾਰ।
ਇੱਟ ਪਾ ਦਈਏ। ਸ਼ੋਕੋ ਭਾਈ ਇੱਟ। ਤੇ ਇੰਨੇ ਆਪਣੀ ਕਿਆਰੀ ਰਮੀ ਜਾਂਦੀ ਆ, ਇਹ ਰਮ ਲੈਣ ਦੇ। ਧਨੀਆ ਜਿਹਾ ਤਾਂ ਵਧੀਆ ਹੋ ਗਿਆ, ਉਹ ਦੂਜਾ ਧਨੀਆ ਨਹੀਂ ਹੋਇਆ, ਉੱਧਰੋਂ ਘੱਟ ਨਿਕਲਿਆ, ਉਹ ਨਿਕਲੂਗਾ ਹਜੇ। ਤੇ ਮੂੰਗੀ ਲਿਆਉਣੀ ਆ ਬਈ, ਛੋਲੇ ਲਿਆਉਣੇ ਨੇ ਤੇ ਇੱਕ ਬਾਜਰਾ ਲਿਆਉਣਾ ਆ। ਯਾਰ ਮਿਸਤਰੀ ਨੂੰ ਮੈਂ ਬਈ ਅੱਜ ਕਹਿ ਤਾ, ਫੋਨ ਕਰਿਆ ਸੀ ਅੱਜ, ਤੇ ਮਿਸਤਰੀ ਕਹਿੰਦਾ ਬਈ ਦੋ ਦਿਨ ਖੜ੍ਹ ਜਾ, ਕਹਿੰਦਾ ਤੇਰਾ ਕਰਦਾ ਕੰਮ। ਕੱਲ੍ਹ ਨੂੰ ਵੀ ਫੋਨ ਕਰਾਂਗੇ ਮਿਸਤਰੀ ਨੂੰ ਵੀ ਯਾਰ ਬਾਈ ਬਣ ਕੇ ਕਰਕੇ ਜਾ ਕੰਮ ਹੈ ਨਾ, ਇਹ ਕੰਮ ਕਰਾਵਾਂਗੇ। ਹੁਣ ਜਿਹੜੇ ਬਚੇ ਨੇ ਪੰਜੇ ਚਾਰੇ ਪੰਜੇ ਬਚੇ, ਉਹ ਇੱਧਰ ਹੀ ਰੱਖਾਂਗੇ, ਨਾਲ ਡੱਬਾ ਬਚਾ ਇੱਧਰਲੇ ਖੁੱਡੇ 'ਚ, ਉੱਧਰ ਨਹੀਂ ਵਾੜਦੇ ਉਹਨਾਂ 'ਚ ਵੱਡਿਆਂ 'ਚ। ਸਾਰੇ ਖਾਣ ਲੱਗ ਰਹੇ ਨੇ। ਤੇ ਬਸ ਉਹ ਤੋਂ ਬਾਅਦ ਆਪਾਂ ਇਹਨਾਂ ਨੂੰ ਪਾ ਦਾਂਗੇ ਕਣਕ। ਇੱਟ ਜ਼ਰੂਰੀ ਹੈ, ਕਿਉਂ ਬਈ ਅੰਦਰੋਂ ਪੋਟੇ ਪਾਟੇ 'ਚੋਂ ਸੈੱਟ ਕਰ ਦਿੰਦੇ ਇੱਟ। ਅੱਜ ਟੂਟੀ ਯਾਰ ਘੱਟ ਆ ਰਹੀ ਹੈ, ਜੇ ਤਾਂ ਬਾਗੀ ਟੂਟੀ ਆ ਗਈ। ਆ ਵੀ ਮਿਰਚਾਂ ਜੀਆਂ ਤੋਂ ਲਾ ਦਈਏ, ਰੇਤਾ ਰਾਵਾ ਜਿਹਾ ਚੱਕ ਬਈ। ਤੇ ਕਬੂਤਰਾਂ ਨੂੰ ਪਾਣੀ ਵੀ ਭਰ ਦਈਏ ਯਾਰ, ਘੱਟ ਹੋਊਗਾ ਪਾਣੀ। ਅੱਜ ਤੜਕੇ ਧੋ ਕੇ ਭਰੇ ਨੇ ਉਹਦਾ, ਪਰ ਪਾਣੀ ਪੀ ਗਏ ਹੋਣਗੇ ਇਹ, ਤਾਂ ਕਰਕੇ ਭਰ ਦਿੰਦੇ ਹਾਂ। ਹੂੰ ਪੀ ਗਏ। ਕੰਬ ਕੁੰਬ ਦੇ ਵਿੱਚ ਬੜੇ ਜਾਂਦੇ ਨੇ ਯਾਰ, ਪਤਾ ਨਹੀਂ ਕਿਉਂ। ਉੱਧਰ ਦਾ ਨਾਲ ਪਾਣੀ, ਚੱਲ ਦੇਖਦੇ ਹਾਂ, ਕਰਦੇ ਹਾਂ ਕੋਈ ਪਾਣੀ ਦਾ ਅਰੇਂਜਮੈਂਟ ਵੀ। ਦਾਣੇ ਪਾਈਏ, ਉੱਡੀ ਨਾ ਜਾਣ, ਮੈਨੂੰ ਤਾਂ ਐਂ ਡਰ ਲੱਗਦਾ ਇਹਨਾਂ ਦਾ ਕਿਤੇ। ਵਧੀਆ ਹੋ ਗਿਆ ਹੁਣ ਤਾਂ ਪੰਜੇ। ਲਓ ਭਾਈ, ਹੁਣ ਤਾਂ ਕਣਕ ਦਾ ਇਹ ਜਮੀ ਘੱਟ ਵਾਂਗੂ ਖਾਂਦੇ ਨੇ।
ਲੋ ਬਈ, ਛਕੋ ਕਣਕ ਅੰਦਰ। ਚਲੋ ਬਈ, ਚੱਲ ਬਈ ਕਾਲਖੀ ਅੰਦਰ ਛੱਕ ਬਈ। ਲੱਗ ਗਏ ਬੱਚੇ ਖਾਣ। ਤਾਂ ਇੱਧਰਲਾ ਖੁੱਡਾ ਖੋਲ ਕੇ ਇੱਧਰ ਵੀ ਦਾਣੇ ਪਾਵਾਂਗੇ ਹੁਣ। ਬੱਚੇ ਬੁੱਚੇ ਸਾਰੇ ਖਾਂਦੇ ਨੇ ਜੀ ਦਾਣੇ। ਬਈ ਇਹਨਾਂ ਨੂੰ ਪਾ ਤੇ ਵੱਡਿਆਂ ਨੂੰ, ਤੇ ਦਾਣੇ ਇਹਨਾਂ ਨੇ ਬਈ ਖਾ ਵੀ ਲਏ ਇੱਕ ਤਰ੍ਹਾਂ ਦੇ, ਜਿਹੜੇ ਹੈਗੇ ਨੇ ਉਹ ਫਿਰ ਖਾ ਲੈਣਗੇ, ਕੋਈ ਪ੍ਰੋਬਲਮ ਨਹੀਂ ਆਪਾਂ ਨੂੰ। ਤੇ ਇਹਨਾਂ ਨੂੰ ਰੱਖੀਏ ਦਾਣੇ ਦੂਜੇ ਆਪਣੇ ਉੱਡਣ ਵਾਲਿਆਂ ਨੂੰ। ਇੰਨੇ ਕੁ ਬਹੁਤ ਨੇ ਬਸ, ਵਾਲੇ ਨੇ। ਪੰਜਾਹ Kabootar ਨੇ ਸਾਰੇ ਆਪਣੇ। ਲਓ ਭਾਈ, ਚੱਕੋ। ਤੇ ਬਈ ਬਾਕੀ ਆਪਾਂ ਬੱਚੇ ਆਪਣੇ ਬਿਠਾ ਤੇ ਛਤਰੀ ਤੇ, ਤੇ ਅੱਜ ਕਾਲਾ ਚੀਨਾ ਹੀ ਬਿਠਾਇਆ ਬੋਦੀ ਵਾਲੀ ਵਾਲਾ, ਉਹ ਬੱਚਾ ਹੀ ਬਿਠਾਇਆ ਛਤਰੀ। ਇਹ ਸਿੱਧੀ ਆ ਗਿਆ ਯਾਰ, ਇਹਨੂੰ ਫੜ ਲਿਆ ਮੈਂ। ਇਹ ਐਂ ਆ ਜਾਂਦਾ ਤਾਂ ਹਾਂ ਤੋਂ ਸ਼ਾਇਦ ਸਾਡੇ ਨੂੰ ਕੋਈ ਨਾ ਫਿਰਦਾ ਰਹਿਣ ਦੇ ਇੱਥੇ, ਕੋਈ ਗੱਲ ਨਹੀਂ, ਇਹਨੂੰ ਇੱਧਰ ਹੀ ਫਿਰਦਾ ਰਹਿਣ ਦੇ ਜੇ। ਫੇਰ ਵਾੜ ਲਾਂਗੇ ਇਹਨੂੰ ਉੱਧਰ, ਹਜੇ ਤਾਂ ਛੋਟਾ ਹੈ, ਹਜੇ ਤਾਂ ਕਾਹਨੂੰ ਇੱਧਰ। ਪੰਜ ਪੰਜ ਤਰੀਕ ਤੱਕ, ਚਾਰ ਪੰਜ ਦਿਨਾਂ ਤੱਕ ਵਾੜਾਂਗੇ ਇੱਧਰ ਨੂੰ। ਹਜੇ ਇਹਦਾ ਨਿਆਣਾ ਕਿਉਂਕਿ ਉੱਪਰਾ ਕਰੀ ਜਾਂਦਾ ਵੀ ਕਿੱਧਰ ਆ ਗਿਆ ਮੈਂ। ਬਸ ਦੋ ਦਿਨਾਂ ਤੱਕ ਆ ਵੀ ਲੱਗ ਜੂ ਬਈ। ਉਹਨੇ ਦੋ ਦਿਨ ਤੋਂ ਕਿਹਾ ਮਿਸਤਰੀ ਨਾਲ, ਦੋ ਕੁ ਦਿਨ ਖੜ੍ਹ ਜਾ, ਦੋ ਦਿਨਾਂ ਤੱਕ ਇਹ ਲੱਗ ਜੂ। ਅਤੇ ਊਂ ਤਾਂ ਬਈ ਇਹਨਾਂ ਦੇ ਰੰਗ ਲਾਉਣ ਦੀ ਸਲਾਹ ਮੇਰੀ ਐਂ ਵੀ ਹੈ, ਜਿਹੜਾ ਚਿੱਟਾ ਜਮਾ ਕਬੂਤਰ ਹੈਗਾ ਆਪਣਾ, ਵੀ ਇਹਦੇ ਕਾਲੀ ਖਿੱਚਵੀਂ ਕਾਂਤ ਕਰਦਾ, ਕਾਂਤਾ ਕਰਦਾ, ਕਾਲੀ ਪੂੰਛ ਕਰਦਾ, ਪਰ ਹੁਣ ਕਾਲੇ ਰੰਗ ਦਾ ਪੰਗਾ ਪੈਂਦਾ, ਮੈਨੂੰ ਬਣਾਉਣਾ ਨਹੀਂ ਆਉਂਦਾ ਉਹ ਕਲਰ ਕਾਲਾ, ਅਤੇ ਤਾਂ ਕਰਕੇ ਸਿਸਟਮ ਔਖਾ। ਅਤੇ ਤਿੰਨ ਬੈਠੇ ਨੇ, ਤੁਹਾਨੂੰ ਦਿਖਾਵਾਂ ਤੀਜਾ ਬੈਠਾ, ਉਹ ਬੈਠਾ ਤੀਜਾ ਵੀ, ਕਰੋ ਚੈੱਕ।
ਤਿੰਨ ਬੈਠੇ ਨੇ, ਤਿੰਨੇ ਛੋਟੇ ਨੇ, ਤਿੰਨੇ ਉਹ ਵੱਡੇ ਨੇ, ਤਾਂ ਕਰਕੇ ਉਡਾਰੀ ਮਾਰ ਜਾਂਦੇ ਨੇ ਬਈ। ਇਹ ਛੋਟੇ ਨੇ ਪੱਟੂ। ਦੋ ਡੱਬਾ ਜਿਹਾ ਤਾਂ ਬਈ ਮੀਂਹ 'ਚ ਆਇਆ ਹੋਇਆ, ਮੀਂਹ 'ਚ ਦੱਬ ਗਿਆ ਸੀ ਇੱਥੇ, ਤੁਹਾਨੂੰ ਪਤਾ ਹੀ ਆ ਵੀਡੀਓ ਬੜੇ ਦੇਖ ਜਿਹੜੇ ਬੰਦੇ ਦੇਖਦੇ ਨੇ ਆਪਣੇ, ਉਹਦਾ ਬਾਹਲਾ ਬਚ ਗਿਆ ਉਹ, ਉਹੀ ਬਹੁਤ ਆ। ਉੱਡਣਾ ਉੱਡਣਾ ਦਾ ਚੱਲ ਆਪਾਂ ਨੂੰ ਕੋਈ ਚੱਕਰ ਨਹੀਂ, ਹੌਲੀ ਹੌਲੀ ਆਪੇ ਸੈੱਟ ਹੋ ਜਾਊਗਾ ਝਾੜ ਝੂੜ ਕਰਕੇ ਕਬੂ ਬਚਾ ਅਤੇ ਉਹ ਬਚ ਗਿਆ ਉਹ, ਉਹੀ ਬਹੁਤ ਮੇਰੇ ਲਈ ਤਾਂ ਵੱਡੀ ਗੱਲ ਆ। ਮੈਨੂੰ ਤਾਂ ਉਮੀਦ ਨਹੀਂ ਤੀ ਬਚੂਗਾ। ਅਤੇ ਚੱਲ ਹੁਣ ਇਹਨੂੰ ਦਾਣੇ ਦੂਣੇ ਖਾ ਲੈਂਦੇ ਬਈ, ਪਾਣੀ ਪੂਣੀ ਆਪਾਂ ਭਰਤਾ ਅਤੇ ਬਸ ਠੀਕ ਆ ਬਈ, ਵੀਡੀਓ ਦਾ ਕਰਦੇ ਹਾਂ ਐਂਡ। ਵੀਡੀਓ ਵਧੀਆ ਲੱਗਦੀ ਹੈ ਯਾਰ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਬਈ ਅੱਗੇ ਸ਼ੇਅਰ ਕਰ ਦਿਓ, ਹੈ ਨਾ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ, ਨਵੇਂ ਅਪਡੇਟ 'ਚ।